ਕੁਰੂ ਆਹੇ ਗੁਰੂ ਆਹੇ ਗੁਰੂ ਵਾਹੇ ਗੁਰੂ ਆਨ ਕੁਰੂ ਆਹੇ ਗੁਰੂ ਆਹੇ ਗੁਰੂ ਵਾਹੇ ਗੁਰੂ ਕੁਰੂ ਆਹੇ ਗੁਰੂ ਤਾਂ ਸਤਿਗੁਰੂ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸ਼ਹੀਦੀ ਸਮਾ ਨੇੜੇ ਆਇਆ ਜਾਣ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੋਠਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਿਆਈ ਦਾ ਤਿਲਕ ਤਨ ਤਨ ਬ੍ਰਹਮ ਗਿਆਨੀ ਬਾਬਾ ਫੁੱਟਾ ਸਾਹਿਬ ਜੀ ਪਾਸੋਂ ਲਗਵਾ ਕੇ ਪੰਜ ਪੈਸੇ ਨਾਰਿੰਦ ਰੱਖ ਕੇ ਪ੍ਰਕਰਮਾ ਕਰਕੇ ਮੱਥਾ ਟੇਕ ਕੇ ਤੇ ਮੇਰੀ ਪੀਰ ਦੇ ਮਾਰਗ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਭਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕਰਕੇ ਦਿੱਲੀ ਦੇ ਤਖਤ ਨੂੰ ਇੱਕ ਬਹੁਤ ਵੱਡਾ ਚੈਲੰਜ ਕਰਕੇ ਇੱਕ ਮਹਾਨ ਸੰਗਰਾਮ ਦੀ ਸ਼ੁਰੂਆਤ ਕੀਤੀ ਸੀ ਔਰ ਉਹ ਜਿਹੜਾ ਸੰਗਰਾਮ ਹੈ ਉਹ ਦਿੱਲੀ ਤਖਤ ਦੇ ਨਾਲ ਖਾਲਸਾ पंਥ ਦਾ ਅੱਜ ਵੀ ਬੜੀ ਮਹਾਨੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ ਅਰਜੁਨ ਕਾਇਆ ਪਲਟਕੇ ਮੂਰਤ ਹਰ ਗੋਬਿੰਦ ਸਵਾਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ ਅੱਜ ਮੇਰੀ ਪੀਰ ਤੇ ਮਾਰਗ ਸਤਿਗੁਰੂ ਧੰਨ ਗੁਰ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰਿਆਈ ਪੁਰਬ ਹੈ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸ਼ਹੀਦੀ ਸਮਾ ਨੇੜੇ ਆਇਆ ਜਾਣ ਕੇ ਛਿਰੇ ਕਾਲ ਤੱਕ ਸਾਹਿਬ ਜੀ ਦੇਖੇ ਕੋਠਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਿਆਈ ਦਾ ਤਿਲਕ ਤਨ ਤਨ ਬ੍ਰਹਮ ਗਿਆਨੀ ਬਾਬਾ ਫੁੱਟਾ ਸਰਜੀ ਪਾਸੋਂ ਲਗਵਾ ਕੇ ਪੰਜ ਪੈਸੇ ਨਾਰਿੰਦ ਰੱਖ ਕੇ ਪ੍ਰਕਰਮਾ ਕਰਕੇ ਮੱਥਾ ਟੇਕ ਕੇ ਤੇ ਮੇਰੀ ਪੀਰ ਦੇ ਮਾਰਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਰਾਜਮਨ ਕੀਤਾ ਇਤਿਹਾਸ ਦਾ ਜ਼ਿਕਰ ਹੈ ਹਰਗੋਬਿੰਦ ਦੀ ਬਾਹ ਪਕੜਾਈ ਭਾਈ ਗੁਰਦਾਸ ਜੀ ਨੂੰ ਬਹਿ ਸਮਝਾਇਆ ਅਸਾਂ ਜਾਣਾ ਹੈ ਲਾਹੌਰ ਤੁਰਕਾਂ ਨੇ ਕਰਨੀ ਹੈ ਹੁਜਤ ਸਾਡਾ ਲੱਗਣਾ ਹੈ ਸੀਸ ਇਹ ਨਿਸ਼ਚਾ ਹੈ ਆਇਆ ਤਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਇਦੇ ਸ਼ੋਕ ਦਿਹਾੜੇ ਛੇਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਮਾਲਕਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਰਾਜਮਾਨ ਕੀਤਾ ਔਰ ਇਸ ਤੋਂ ਬਾਅਦ ਤਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼ੇਰੀ ਅਕਾਲ ਤਖਤ ਸਾਹਿਬ ਵਿधि ਰਚਨਾ ਕਰਕੇ ਦਿੱਲੀ ਦੇ ਤਖਤ ਨੂੰ ਇੱਕ ਬਹੁਤ ਵੱਡਾ ਚੈਲੰਜ ਕਰਕੇ ਇੱਕ ਮਹਾਨ ਸੰਗਰਾਮ ਦੀ ਸ਼ੁਰੂਆਤ ਕੀਤੀ ਸੀ ਔਰ ਉਹ ਜਿਹੜਾ ਸੰਗਰਾਮ ਹੈ ਉਹ ਦਿੱਲੀ ਤਖਤ ਦੇ ਨਾਲ ਖਾਲਸਾ पंਥ ਦਾ ਅੱਜ ਵੀ ਜਾਰੀ ਹੈ ਸਮੁੱਚੇ ਖਾਲਸਾ ਪੰਥ ਨੂੰ ਮੇਰੀ ਪੀਰ ਦੇ ਮਾਰਗ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗੁਰਤਾ ਗੱਦੀ ਤੇ ਬਰਾਜਮਾਨ ਹੋਣ ਦੇ ਪ੍ਰੋਪ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ